ਹਾਂਜੀ, Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਜੀ ਉਹ ਕਿਹੜੀਆਂ ਘਰ ਦੀਆਂ ਦੋ ਥਾਵਾਂ ਜਿਨ੍ਹਾਂ ਦੇ ਉੱਪਰ ਝਾੜੂ ਆਪਾਂ ਨੂੰ ਨਹੀਂ ਲਾਉਣਾ ਚਾਹੀਦਾ। ਤੇ ਇਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਣਾ ਜੀ। ਤੇ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਪਹਿਲੀ ਉਹ ਥਾਂ ਹੁੰਦੀ ਹੈ ਜੀ ਜਿੱਥੇ ਆਪਾਂ ਨੂੰ ਘਰ ਦੇ ਵਿੱਚ ਝਾੜੂ ਭੁੱਲ ਕੇ ਵੀ ਨਹੀਂ ਲਾਉਣਾ ਚਾਹੀਦਾ। ਇਹ ਗਲਤੀਆਂ ਤੁਸੀਂ ਨਾ ਕਰਿਓ ਤੇ ਇਹ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਝਾੜੂ ਲਾਉਣ ਨਾਲ, ਨਾ ਲਾਉਣ ਨਾਲ ਜਾਂ ਲਾਉਣ ਨਾਲ ਕੀ ਹੁੰਦਾ। ਆਪਾਂ ਸਾਰੀ ਗੱਲ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ ਜੀ। ਦੇਖੋ, ਪਹਿਲੀ ਜਗ੍ਹਾ ਹੁੰਦੀ ਹੈ ਜੀ ਆਪਣੀ ਰਸੋਈ ਦੀ ਸੈਲਫ। ਰਸੋਈ ਦੇ ਸੈਲਫ ਤੇ ਕਦੇ ਵੀ ਝਾੜੂ ਨਾ ਲਾਓ। ਜਿਹੜੇ ਰਸੋਈ ਦੇ ਸਲੈਬ ਪਾਏ ਹੁੰਦੇ ਜਿਹਦੇ ਉੱਪਰ ਆਪਾਂ ਗੈਸ ਵਗੈਰਾ ਹੁੰਦਾ, ਉੱਥੇ ਨਾ ਝਾ ਕਈ ਵਾਰ ਕੀ ਹੁੰਦਾ, ਉੱਥੇ ਆਟਾ ਜ਼ਿਆਦਾ ਡੁੱਲ ਜਾਂਦਾ ਜਾਂ ਕੋਈ ਚੀਜ਼ ਆਪਾਂ ਤੋਂ ਲੱਗ ਜਾਂਦੀ, ਕੋਈ ਸਬਜ਼ੀ ਕੱਟਦੇ ਆ ਕਚਰਾ, ਉਹਦੇ ਉੱਪਰ ਤੁਸੀਂ ਝਾੜੂ ਨਾਲ ਉਹਨੂੰ ਕਦੇ ਵੀ ਨਾ ਝਾੜੋ ਜੀ। ਝਾੜੂ ਨਾ ਲਾਉਣ ਨਾਲ ਕੀ, ਮੈਂ ਤੁਹਾਨੂੰ ਦੱਸਦੀ ਵੀ ਨਹੀਂ ਲਾਉਣਾ ਚਾਹੀਦਾ, ਵੀ ਕਿਉਂ ਨਹੀਂ ਲਾਉਣਾ ਚਾਹੀਦਾ, ਇਹ ਵੀ ਮੈਂ ਤੁਹਾਨੂੰ ਸਵਾਲ ਦੱਸਦੀ ਹਾਂ। ਦੇਖੋ, ਜਦੋਂ ਆਪਾਂ ਘਰ ਦੇ ਵਿੱਚ ਝਾੜੂ ਲਾਉਂਦੇ ਹਾਂ, ਕਿਹੜੀ ਥਾਂ ਵੇਖ ਜਿੱਥੇ ਆਪਾਂ ਝਾੜੂ ਨਹੀਂ ਲਾਉਂਦੇ? ਕਮਰਿਆਂ ਦੇ ਵਿੱਚ, ਦਰਖਤਾਂ ਥੱਲੇ, ਆਸੇ-ਪਾਸੇ, ਆਪਾਂ ਬਾਹਰ ਵਿਹੜੇ ਦੇ ਵਿੱਚ, ਚੌਂਤਰੇ ਤੇ ਸਾਰਾ ਦਿਨ ਹਨਾ ਆਪਾਂ ਝਾੜੂ ਲਾਉਂਦੇ ਹਾਂ, ਚੌਕੇ ਚੁੱਲ੍ਹੇ ਤੀਕ। ਤੇ ਕਈ ਵਾਰ ਝਾੜੂ ਨਾਲ ਆਪਾਂ ਮਿੱਟੀ ਘੱਟਾ, ਪੈਰਾਂ ਦੀ ਆਈ ਹੋਈ ਮਿੱਟੀ, ਗੰਦਗੀ, ਤੇ ਜਿਵੇਂ ਹੁਣ ਘਰ ਦੇ ਵਿੱਚ ਆਪਣੇ ਦਰਖਤ ਹੈ, ਉਹਦੇ ਉੱਤੇ ਕਿੰਨੇ ਜਾਨਵਰ ਬਿੱਠਾਂ ਮਾਰਦੇ, ਉਹ ਵੀ ਆਪਾਂ ਝਾੜੂ ਨਾਲ ਸਾਫ਼ ਕਰਦੇ ਆ ਹਨਾ। ਵੀ ਝਾੜੂ ਦੇ ਵਿੱਚ ਕਿੰਨੇ ਸਾਰੇ ਬੈਕਟੀਰੀਆ, ਕੀਟਾਣੂ ਹੁੰਦੇ ਆ ਜਿਨ੍ਹਾਂ ਜਿਹੜੇ ਆਪਾਂ ਕਦੇ ਸੋਚੇ ਵੀ ਨਹੀਂ ਵੀ ਕਿੰਨੇ ਹੁੰਦੇ ਆ। ਜਦੋਂ ਆਪਾਂ ਉਹਨੂੰ ਸੈਲ ਸਲੈਬ ਦੇ ਉੱਪਰ ਮਾਰਦੇ ਆ ਝਾੜੂ ਨੂੰ, ਤੇ ਉਹ ਸਾਰੇ ਬੈਕਟੀਰੀਆ ਉੱਪਰ ਹੀ ਰਹਿ ਜਾਂਦੇ ਆ, ਜਿਹੜੇ ਆਪਣੇ ਹੱਥਾਂ ਨਾਲ, ਖਾਣੇ ਨਾਲ, ਤੇ ਜਦੋਂ ਆਪਾਂ ਹੱਥ ਲਾਉਂਦੇ ਆ ਕੋਈ ਆਪਾਂ ਜਾਂ ਕੋਈ ਕੱਪੜਾ ਉੱਥੇ ਆਪਾਂ ਸੈਲਫ ਸਾਫ਼ ਕਰਨ ਲਈ ਕੱਪੜਾ ਵਰਤਦੇ ਆ, ਤੇ ਉਹ ਕੱਪੜੇ ਦੇ ਨਾਲ ਉਹ ਕੀਟਾਣੂ ਲੱਗ ਜਾਂਦੇ ਆ ਤੇ ਫਿਰ ਜਿਹੜੇ ਆਪਣੇ ਖਾਣੇ ਤੀਕ ਪਹੁੰਚ ਜਾਂਦੇ ਆ ਤੇ ਆਪਾਂ ਨੂੰ ਬਹੁਤ ਨੁਕਸਾਨ ਦਿੰਦੇ ਆ ਜੀ। ਕਈ ਵਾਰ ਸਿਹਤ ਖਰਾਬ ਹੋ ਜਾਂਦੀ ਹੈ। ਇਹਦੇ ਲਈ ਭੁੱਲ ਕੇ ਵੀ ਝਾੜੂ ਨੂੰ ਤੇ ਸੈਲਫ ਤੇ ਨਹੀਂ ਲਾਉਣਾ ਚਾਹੀਦਾ ਜੀ। ਤੇ ਕਦੇ ਕਈ ਵਾਰ ਕੀ ਹੁੰਦਾ, ਜ਼ਿਆਦਾਤਰ ਬੀਬੀਆਂ ਜੀ ਤੇ ਸੈਲਫ ਦੇ ਉੱਪਰ ਹੀ ਰੋਟੀ ਵੇਲਦੀਆਂ। ਪਲੀਜ਼ ਤੁਸੀਂ ਇਹ ਗਲਤੀ ਵੀ ਨਾ ਕਰਿਆ ਕਰੋ। ਦੇਖੋ, ਹੁਣ ਆਪਾਂ ਉੱਥੇ ਰੋਟੀ ਬਣਾ ਲਈ, ਵੇਲ ਲਈ ਹਨਾ, ਉੱਥੇ ਉਹਦੇ ਉੱਪਰ ਦੀ ਕਿਰਲੀ ਨੇ ਵੀ ਲੰਘਣਾ, ਮੱਕੜੀ ਨੇ ਵੀ ਲੰਘਣਾ, ਕੋਈ ਕੀੜੀ ਮਕੌੜੀ, ਉਹ ਪਤਾ ਨਹੀਂ ਕਿੰਨੇ ਜਾਨਵਰ ਉਹਨੂੰ ਚੱਟਦੇ ਹੋਣਗੇ ਉਸ ਜਗ੍ਹਾ ਨੂੰ। ਹੋ ਸਕਦਾ ਕਾਕਰੋਚ ਆਉਂਦੇ ਹੋਣ ਤੁਹਾਡੇ, ਕੋਈ ਚੂਹਾ ਚਿੜੀ ਆ ਆ ਜਾਂਦਾ ਵੀ ਉਹ ਚੱਟਦੇ ਨੂੰ, ਕਿੰਨੇ ਉੱਥੇ ਕੀਟਾਣੂ ਪੈਦਾ ਹੁੰਦੇ। ਤੁਸੀਂ ਰੋਟੀ ਹਮੇਸ਼ਾ ਚਕਲੇ ਤੇ ਬਣਾਇਆ ਕਰੋ ਜੀ। ਇਹ ਗਲਤੀ ਤੁਸੀਂ ਕਦੇ ਵੀ ਨਾ ਕਰਿਆ ਕਰੋ। ਇੰਨੇ ਆਲਸੀ ਨਾ ਬਣਿਆ ਕਰੋ, ਇੰਨੀਆਂ ਬਿਮਾਰੀਆਂ ਪਰਿਵਾਰ ਨੂੰ ਨਾ ਦਿਆ ਕਰੋ ਜੀ। ਰੋਟੀ ਹਮੇਸ਼ਾ ਤੁਸੀਂ ਚਕਲੇ ਤੇ ਬਣਾਇਆ ਕਰੋ, ਚਕਲੇ ਨੂੰ ਧੋਇਆ ਕਰੋ, ਸਾਫ਼ ਸੁਥਰੀ ਜਗ੍ਹਾ ਤੇ ਰੱਖਿਆ ਕਰੋ। ਤੇ ਰਸੋਈ ਦੀ ਜਿਹੜੀਆਂ ਭੈਣਾਂ ਆਪਣੇ ਪਰਿਵਾਰ ਨੂੰ ਬਹੁਤ ਜ਼ਿਆਦਾ ਪਿਆਰ ਕਰਦੀਆਂ, ਬਿਮਾਰੀਆਂ ਤੋਂ ਬਚਾਉਣਾ ਚਾਹੁੰਦੀਆਂ, ਬਹੁਤ ਸਫਾਈ ਰੱਖਦੀਆਂ ਰਸੋਈ 'ਚ। ਰਸੋਈ ਦੇ ਵਿੱਚੋਂ ਸਿਹਤ ਬਣਦੀ ਹੈ, ਰਸੋਈ ਦੇ ਵਿੱਚੋਂ ਹੀ ਬਿਮਾਰੀਆਂ ਆਉਂਦੀਆਂ ਜਿਹੜੀਆਂ ਆਪਣੇ ਸਰੀਰ ਨੂੰ ਫੈਲਦੀਆਂ। ਤੁਸੀਂ ਦੱਸੋ ਹੁਣ ਰਸੋਈ ਦੇ ਵਿੱਚੋਂ ਤੁਸੀਂ ਸੋਹਣੀ ਸਿਹਤਮੰਦ ਬੱਚਿਆਂ ਨੂੰ ਲੈ ਕੇ ਜਾਣਾ, ਕੱਢਣਾ, ਜਾਂ ਤੁਸੀਂ ਰਸੋਈ ਦੇ ਵਿੱਚੋਂ ਲਿਆਂਦੀਆਂ ਹੋਈਆਂ ਬਿਮਾਰੀਆਂ ਨਾਲ ਬੱਚਿਆਂ ਨੂੰ ਮੰਜਿਆਂ ਦੇ ਉੱਪਰ ਪਾਉਣਾ, ਇਹ ਤੁਹਾਡੇ ਹੱਥ ਦੇ ਵਿੱਚ। ਇਹਦੇ ਲਈ ਇਹ ਗਲਤੀ ਕਦੇ ਵੀ ਨਾ ਕਰੋ ਜੀ। ਤੇ ਰੋਟੀ ਹਮੇਸ਼ਾ ਚਕਲੇ ਤੇ ਵੇਲੋ, ਚਕਲੇ ਨੂੰ ਧੋ ਸਮਾਰ ਕੇ ਉਹਨੂੰ ਸਾਫ਼ ਜਗ੍ਹਾ ਦੇ ਉੱਤੇ ਰੱਖੋ, ਧੁੱਪ ਲਵਾਓ ਉਹਨੂੰ, ਧੁੱਪ ਜ਼ਰੂਰ ਲਗਵਾਓ, ਸਾਫ਼ ਸੁਥਰੀ ਜਗ੍ਹਾ ਤੇ ਰੱਖੋ। ਤੇ ਸ਼ਾਮ ਨੂੰ ਫੇਰ ਤੁਸੀਂ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਉਹਦੇ ਉੱਤੇ ਰੋਟੀ ਬਣਾਓ। ਸੈਲਫ ਦੇ ਉੱਤੇ ਰੋਟੀ ਕਦੇ ਵੀ ਨਾ ਬਣਾਓ। ਇੰਨੇ ਆਲਸੀ ਨਾ ਬਣੀਏ ਆਪਾਂ ਜੀ, ਥੋੜ੍ਹੀ ਜਿਹੀ ਆਪਾਂ ਮਿਹਨਤ ਜ਼ਰੂਰ ਕਰਿਆ ਕਰਕੇ। ਤੇ ਦੇਖੋ ਜੀ, ਦੂਜੀ ਗੱਲ ਤੋਂ ਭੈਣਾਂ ਜ਼ਿਆਦਾਤਰ ਭੈਣਾਂ ਨੂੰ ਚਕਲਾ ਧੋਣ ਦੀਆਂ ਮਾਰੀਆਂ ਬਸ ਸਲੈਬ ਤੇ ਫੇਰ ਪਕਾ ਕੇ ਪਰੇ ਜੂੜ ਵੱਢ ਦਿੰਦੀਆਂ। ਇਹ ਜੂੜ ਵੱਢਣਾ ਹੁੰਦਾ ਜੀ, ਇੱਥੇ ਪਿਆਰ ਨਾਲ ਰੋਟੀ ਨਹੀਂ ਬਣਦੀ ਹੁੰਦੀ। ਤੇ ਦੇਖੋ ਜੀ, ਜਦੋਂ ਵੀ ਤੁਸੀਂ ਰੋਟੀ ਬਣਾਉਂਦੇ ਹੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਤੇ ਪਰਮਾਤਮਾ ਦਾ ਸਿਮਰਨ ਜ਼ਰੂਰ ਕਰਿਆ ਕਰੋ। ਜੇ ਤੁਸੀਂ ਚਾਹੁੰਦੇ ਆ ਨਾ ਸਾਡਾ ਘਰ ਨਸ਼ਾ ਮੁਕਤ ਹੋਵੇ। ਵੇਖੋ ਹੁਣ ਮੈਂ ਕਈ ਸਾਰੇ ਜਗ੍ਹਾ ਤੇ ਟੋਟਕੇ ਪਾਏ ਸੀਗੇ ਵੀ ਸ਼ਰਾਬ ਲਈ ਆਹ ਟੋਟਕਾ, ਤੇ ਦੇਖੋ ਮੈਂ ਉੱਥੇ ਟੋਟਕਿਆਂ ਨਾਲ ਤੁਹਾਨੂੰ ਗੁਰਬਾਣੀ ਨਾਲ ਜੁੜਨ ਲਈ ਜ਼ਰੂਰ ਕਿਹਾ ਸੀ। ਇਹ ਟੋਟਕੇ ਤਾਂ ਅਸਰ ਕਰਦੇ ਜੇ ਪਰਮਾਤਮਾ ਦਾ ਨਾਂ ਲੱਗੇ, ਮਨ ਦੇ ਵਿੱਚ ਪਰਮਾਤਮਾ ਨੂੰ ਧਿਆਈਏ ਹਰੇਕ ਕੰਮ ਕਰਦੇ। ਹੁਣ ਤੁਸੀਂ ਦੇਖੋ ਤੁਹਾਨੂੰ ਟੋਟਕਿਆਂ ਦੀ ਲੋੜ ਹੀ ਨਹੀਂ ਜੇ ਰਸੋਈ ਦੇ ਵਿੱਚ ਬਾਣੀ ਉਚਾਰਨ ਲੱਗ ਜਾਓ ਤੁਸੀਂ। ਤੁਸੀਂ ਮੂਲ ਮੰਤਰ ਸਾਹਿਬ ਦਾ ਪਾਠ ਕਰਕੇ ਪੰਦਰਾਂ ਦਿਨ ਤੁਸੀਂ ਰੋਟੀ ਬਣਾ ਕੇ ਖਵਾਓ, ਹੰਡਰਡ ਪਰਸੈਂਟ ਜੇ ਤੁਹਾਡੇ ਦਿਨ ਨਾ ਬਦਲੇ ਤੁਸੀਂ ਮੈਨੂੰ ਕਹੋ। ਪਰ ਆਪਾਂ ਇਹ ਕਰਦੇ ਨੇ, ਆਪਾਂ ਇੱਕ ਦੋ ਦਿਨ ਤਾਂ ਮੰਨਦੇ ਹਾਂ, ਜਦੋਂ ਵੀਡੀਓ ਦੇਖ ਲੈਂਦੇ ਆਪਾਂ ਉਹ ਤਾਂ ਕਹਿੰਦੇ ਵੀ ਹਾਂ ਐਂ ਕਰੂੰ, ਮੁੜ ਕੇ ਬਸ ਤੂੰ ਕੌਣ ਤੇ ਮੈਂ ਕੌਣ, ਫਿਰ ਨਹੀਂ ਆਪਣੇ ਤੇ ਇੰਨਾ ਅਸਰ ਹੁੰਦਾ ਨਹੀਂ ਜਿੰਨਾ ਗੱਲਾਂ ਦਾ। ਤੇ ਆਪਾਂ ਤਾਂ ਇਹ ਆਪਾਂ ਤਾਂ ਭਾਲਦੇ ਹਾਂ ਜਾਦੂ ਟ੍ਰਿਕ, ਬਸ ਲਾਈ ਤੇ ਫਟਾਫਟ ਕੰਮ ਕੀਤਾ, ਬਸ ਕੋਈ ਤੁਰਿਆ ਜਾਵੇ ਸਿਰ ਤੇ ਹੱਥ ਧਰ ਜਾਏ ਚਮਤਕਾਰ ਹੋ ਜੇ, ਆਪਾਂ ਕੁਛ ਭਾਲਦੇ ਹਾਂ, ਇਹ ਨਹੀਂ ਹੁੰਦਾ। ਪਰਮਾਤਮਾ ਨਾਲ ਤਾਂ ਆਪਾਂ ਨੂੰ ਲੱਗਣਾ ਹੀ ਪਊ, ਜੁੜਨਾ ਹੀ ਪਊ, ਕਿਸੇ ਵੇਲੇ ਮਰਜ਼ੀ ਜੁੜੋ। ਜਦੋਂ ਅੰਤ ਦੁੱਖਾਂ ਦਾ ਅੰਤ ਹੋ ਗਿਆ, ਦੁੱਖ ਹਮੇਸ਼ਾ ਆਪਣੀ ਜ਼ਿੰਦਗੀ ਦੇ ਉੱਤੇ ਹਾਵੀ ਹੋ ਗਏ, ਫਿਰ ਵੀ ਤਾਂ ਆਪਾਂ ਨੱਕ ਰਗੜਾਂਗੇ। ਤੇ ਜੇ ਪਹਿਲਾਂ ਹੀ ਆਪਾਂ ਪਰਮਾਤਮਾ ਨਾਲ ਜੁੜ ਗਏ, ਦੁੱਖ ਆਉਣ ਹੀ ਨਾ। ਠੀਕ ਆ, ਯਾਨੀ ਇਸ ਜਗ੍ਹਾ ਝਾੜੂ ਕਦੇ ਵੀ ਨਾ ਲਾਓ। ਜੇ ਤੁਹਾਡੇ ਬੱਚੇ ਬੈਠ ਕੇ ਬੈੱਡ ਤੇ, ਕੋਸ਼ਿਸ਼ ਤਾਂ ਕਰੋ ਬੱਚਿਆਂ ਨੂੰ ਬੈੱਡ ਤੇ ਬੈਠ ਕੇ ਨਾ ਖਾਣਾ ਖਵਾਓ। ਠੀਕ ਹੈ ਜੀ। ਜਦੋਂ ਬੈੱਡ ਤੇ ਬੈਠ ਕੇ ਖਾਣਾ ਖਾਂਦੇ ਆ, ਥੋੜ੍ਹਾ ਬਹੁਤਾ ਖਾਣਾ ਭੋਰਾ ਉੱਥੇ ਬੈੱਡ ਦੇ ਉੱਤੇ ਡਿੱਗ ਹੀ ਪੈਂਦਾ, ਜਿਹਦੇ ਨਾਲ ਕਈ ਵਾਰ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਉਹਦੇ ਤੇ ਕੀੜੀਆਂ ਤੱਕ ਆ ਜਾਂਦੀਆਂ। ਤੇ ਕੀੜੀਆਂ ਜੀ ਵੇਖੋ ਬੱਚੇ ਦੇ ਜਿਹੜੀਆਂ ਭੂਰੀਆਂ ਕੀੜੀਆਂ ਹੁੰਦੀਆਂ, ਵੇਖੋ ਬੱਚੇ ਦੇ ਦੰਦੀ ਵੱਢਦੀਆਂ, ਧੱਫੜ ਹੋ ਜਾਂਦਾ। ਉਹ ਕਿੰਨ ਉਹ ਕੀ ਧੱਫੜ ਕਿਉਂ ਹੁੰਦਾ? ਕਿਉਂਕਿ ਉਹਦਾ ਬੈਕਟੀਰੀਆ ਅੰਦਰ ਜਾਂਦਾ, ਉਹਦੇ ਵਿੱਚ ਕੋਈ ਕੀਟਾਣੂ ਕੀੜੀ ਦੇ ਮੂੰਹ 'ਚ ਇਹੋ ਜਿਹੇ ਹੁੰਦੇ ਜਿਹੜੇ ਆਪਣੇ ਅੰਦਰ ਚਲੇ ਜਾਂਦੇ, ਆਪਣੀ ਸਕਿਨ 'ਚ ਚਲੇ ਜਾਂਦੇ, ਧੱਫੜ ਹੋ ਜਾਂਦਾ, ਲਾਲ ਹੋ ਕੇ ਖਾਰਸ਼ ਹੋ ਕੇ ਸੋਜ ਹੋ ਜਾਂਦੀ ਹੈ। ਜਿਹੜੇ ਆਪਾਂ ਇਹੋ ਜਿਹੀਆਂ ਗੱਲਾਂ ਨੂੰ ਆਪਾਂ ਸੀਰੀਅਸ ਨਹੀਂ ਲੈਂਦੇ, ਆਪਾਂ ਆਖਦੇ ਚੱਲ ਕੋਈ ਮਾੜੀ ਜਿਹੀ ਕੀੜੀ ਦੰਦੀ ਵੱਢੀ ਤਾਂ ਕੀ। ਇਹਦੇ ਲਈ ਜੀ ਖਾਣਾ ਬੈੱਡ 'ਤੇ ਬੈਠ ਕੇ ਖਾਣਾ ਤਾਂ ਮਾੜਾ ਹੈ, ਉਹਦੇ 'ਤੇ ਕਿਰਲੀ ਜਾਨਵਰ ਉਹ ਖਾਣੇ ਦੀ ਸਮੈਲ ਨਾਲ ਉੱਥੋਂ ਤੀਕ ਪਹੁੰਚਦਾ, ਜੋ ਕਈ ਵਾਰ ਆਪਣੇ ਬੱਚਿਆਂ ਲਈ ਹਾਨੀਕਾਰਕ ਹੁੰਦਾ ਜੀ। ਤੇ ਇਹਦੇ ਲਈ ਤੁਸੀਂ ਬੈੱਡ ਦੀ ਚਾਦਰ ਦੇ ਉੱਪਰ ਵੀ ਕਦੇ ਵੀ ਝਾੜੂ ਨਹੀਂ ਮਾਰਨਾ। ਹੁਣ ਮੈਂ ਤੁਹਾਨੂੰ ਦੱਸਿਆ ਵੀ ਝਾੜੂ ਦੇ ਵਿੱਚ ਬਹੁਤ ਗੰਦੇ ਬੈਕਟੀਰੀਆ ਹੁੰਦੇ ਆ, ਖਤਰਨਾਕ, ਜਿਹੜੀਆਂ ਆਪਣਾ ਨੂੰ ਹਜ਼ਾਰਾਂ ਬਿਮਾਰੀਆਂ ਛੱਡ ਜਾਂਦੇ ਆ। ਚਾਦਰ ਨੂੰ ਚੱਕੋ, ਚੱਕ ਕੇ ਬਾਹਰ ਝਾੜ ਕੇ ਆਓ ਜੀ। ਕਮਰੇ ਦੇ ਵਿੱਚ ਵੀ ਨਾ ਝਾੜੋ, ਕਿਉਂਕਿ ਉੱਥੇ ਵੀ ਫਿਰ ਇਸ ਤਰ੍ਹਾਂ ਖਾਣੇ ਦੀ ਖੁਸ਼ਬੂ ਨਾਲ ਬਰੀਕ ਜਾਨਵਰ ਆ ਜਾਂਦੇ। ਕਈ ਵਾਰ ਇਹੋ ਜਿਹੇ ਕੀਟਾਣੂ ਪੈਦਾ ਹੋ ਜਾਂਦੇ ਖਾਣੇ ਨਾਲ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ, ਦਿਖਦੇ ਹੀ ਨਹੀਂ ਆਪਾਂ ਨੂੰ, ਉਹ ਦਿਖਣ ਤੋਂ ਹੀ ਪਾਸੇ ਹੁੰਦੇ ਆ। ਇਹਦੇ ਲਈ ਜੇ ਬੱਚੇ ਖਾਣਾ ਤੁਹਾਡੇ ਬੈੱਡ 'ਤੇ ਖਾਂਦੇ ਵੀ ਤਾਂ ਚੱਕ ਕੇ ਚਾਦਰ ਨੂੰ ਬਾਹਰ ਝਾੜੋ ਅਤੇ ਕੋਸ਼ਿਸ਼ ਕਰੋ ਬੱਚਿਆਂ ਨੂੰ ਅਲੱਗ ਡਿਨਰ ਟੇਬਲ 'ਤੇ ਜਾਂ ਕੁਰਸੀਆਂ ਚਾਰ ਲਾ ਕੇ, ਮੂਹਰੇ ਮੇਜ਼ ਲਾ ਕੇ ਉੱਥੇ ਬੈਠ ਕੇ ਖਾਣਾ ਖਵਾਓ ਬੱਚਿਆਂ ਨੂੰ, ਅਤੇ ਜਾਂ ਥੱਲੇ ਦਰੀ ਵਿਛਾ ਕੇ ਦਰੀ 'ਤੇ ਬਹਾ ਕੇ ਬੱਚਿਆਂ ਨੂੰ ਖਾਣਾ ਖਵਾਓ ਅਤੇ ਦਰੀ ਚੱਕ ਕੇ ਬਾਹਰ ਝਾੜ ਦਿਆ ਕਰੋ। ਇਸ ਤਰ੍ਹਾਂ ਬੱਚਿਆਂ ਨੂੰ ਖਾਣਾ ਖਾਣ ਦੀ ਆਦਤ ਪਾਓ। ਠੀਕ ਹੈ ਜੀ। ਹੁਣ ਤੁਸੀਂ ਕੋਈ ਸੰਤ, ਕੋਈ ਮਹਾਂਬੁੱਧ, ਕੋਈ ਵੀ ਦੇਖ ਲਓ ਤੁਸੀਂ, ਆਪਾਂ ਕੋਈ ਪੰਡਤ ਪਾਧਾ ਦੇਖ ਲਓ, ਹਮੇਸ਼ਾ ਉਹ ਥੱਲੇ ਧਰਤੀ 'ਤੇ ਬੈਠ ਕੇ ਖਾਣਾ ਖਾਂਦੇ ਆ। ਸਹੀ ਖਾਣਾ ਖਾਣਾ ਤਾਂ ਜੀ ਧਰਤੀ 'ਤੇ ਬੈਠ ਕੇ ਸੀ। ਥੱਲੇ ਚਟਾਈ ਵਿਛਾਓ, ਉਹਦੇ ਉੱਤੇ ਖਾਣਾ ਖਾਓ। ਸਿਹਤਮੰਦ ਅਤੇ ਤੰਦਰੁਸਤ ਖਾਣਾ ਸਰੀਰ ਉਸ ਤਰ੍ਹਾਂ ਖਾਧੇ ਹੋਏ ਖਾਣੇ ਨਾਲ ਬਣਦਾ। ਪਰ ਅੱਜ ਇਹ ਜਗ੍ਹਾ ਹੁਣ ਕੁਰਸੀਆਂ ਨੇ, ਬੈੱਡਾਂ ਨੇ, ਇਹਨਾਂ ਚੀਜ਼ਾਂ ਨੇ ਲੈ ਲਈ ਹੈ। ਇਹਦੇ ਲਈ ਫਿਰ ਆਪਾਂ ਨਹੀਂ ਆਦੇ, ਫਿਰ ਤੁਸੀਂ ਜ਼ਿਆਦਾ ਕਿੰਤੂ ਪਰੰਤੂ ਕਰੋਗੇ ਜੀ। ਅਤੇ ਦੂਜਾ ਜੀ, ਹੁਣ ਆਪਾਂ ਤੁਹਾਨੂੰ ਗੱਲ ਦੱਸਦੇ ਹਾਂ, ਜਿਹੜਾ ਝਾੜੂ ਹੁੰਦਾ ਜੀ, ਉਹ ਤੁਸੀਂ ਮੇਜ਼ 'ਤੇ ਵੀ ਕਦੇ ਨਾ ਮਾਰੋ। ਇਹ ਨਹੀਂ ਹੈਗਾ ਇਸ ਮੇਜ਼ 'ਤੇ ਕੁਛ ਡੁੱਲਿਆ, ਕੁਛ ਖਾਧਾ, ਆਪਾਂ ਤੁਰੇ ਆਉਂਦੇ ਨਾਲ ਝਾੜੂ ਮਾਰਤਾ ਜੀ। ਮੇਜ਼ 'ਤੇ, ਟੇਬਲ 'ਤੇ ਕਦੇ ਵੀ ਝਾੜੂ ਨਾ ਮਾਰੋ। ਉਹਨੂੰ ਵੀ ਤੁਸੀਂ ਕੱਪੜੇ ਨਾਲ ਸਾਫ਼ ਕਰ ਦਿਓ ਅਤੇ ਜਾਂ ਉਹਦੇ ਉੱਪਰ ਤੁਸੀਂ ਕੱਪੜਾ ਵਿਛਾ ਕੇ ਰੱਖੋ, ਉਹਨੂੰ ਬਾਹਰ ਜਾ ਕੇ ਝਾੜ ਸਕਦੇ ਹੋ ਜੀ, ਅਤੇ ਝਾੜੂ ਉੱਥੇ ਵੀ ਨਾ ਮਾਰੋ ਤੁਸੀਂ। ਇਹਦੇ ਲਈ ਇਹ ਸਾਰੇ ਜਿੱਥੇ ਵੀ ਤੁਹਾਨੂੰ ਪਤਾ ਵੀ ਇੱਥੇ ਬੈਠ ਕੇ ਅਸੀਂ ਖਾਣਾ ਖਾਂਦੇ ਹਾਂ, ਆਹ ਚੀਜ਼ ਸਾਡੇ ਖਾਣਾ ਖਾਣ ਵਾਲੀ ਹੈ, ਉਸ ਜਗ੍ਹਾ 'ਤੇ ਤੁਸੀਂ ਝਾੜੂ ਨਹੀਂ ਮਾਰਨਾ। ਮੰਜਾ ਹੋਇਆ, ਮੰਜੇ ਦੇ ਉੱਤੇ ਵੀ ਝਾੜੂ ਨਹੀਂ ਮਾਰਨਾ, ਉਹਨੂੰ ਖੜ੍ਹਾ ਕਰਕੇ ਝਾੜ ਦਿਓ, ਕਿਉਂਕਿ ਇਹ ਵੇਖੋ ਬੈਕਟੀਰੀਆ ਸਭ ਨਾਲੋਂ ਜ਼ਿਆਦਾ ਝਾੜੂ 'ਚ ਹੁੰਦੇ। ਹੁਣ ਤੁਸੀਂ ਆਪ ਵੀ ਦੇਖੋਗੇ ਗੰਦੇ ਮੰਦੇ ਕਿੱਥੇ ਕਿੱਥੇ ਕਿੰਨੇ ਥਾਵਾਂ ਦੇ ਉੱਤੇ ਝਾੜੂ ਲੱਗਦਾ। ਆਪਾਂ ਕਦੇ ਝਾੜੂ ਧੋਂਦੇ ਹਾਂ? ਆਪਾਂ ਤਾਂ ਉਹਨੂੰ ਉਵੇਂ ਰੱਖ ਦਿੰਦੇ ਹਾਂ ਅਤੇ ਉਹਦੇ ਵਿੱਚ ਹਜ਼ਾਰਾਂ ਬੈਕਟੀਰੀਆ ਹੁੰਦੇ ਆ, ਜਿਹੜੇ ਆਪਾਂ ਇਹੋ ਜਿਹੀਆਂ ਛੋਟੀਆਂ ਛੋਟੀਆਂ ਗਲਤੀਆਂ ਨਾਲ ਆਪਣੇ ਅੰਦਰ ਚਲੇ ਜਾਂਦੇ ਆ ਜੀ। ਜਦੋਂ ਤੁਸੀਂ ਖਾਣਾ ਬਣਾਉਣਾ, ਪਰਮਾਤਮਾ ਦਾ ਨਾਂ ਜ਼ਰੂਰ ਧਿਆਉਣਾ, ਸਿਹਤਮੰਦ ਖਾਣਾ ਬੱਚਿਆਂ ਨੂੰ ਦੇਈਦਾ ਹੁੰਦਾ ਜੀ, ਅਤੇ ਤਾਂ ਕਿ ਆਪਣਾ ਪਰਮਾ ਪਰਿਵਾਰ ਸੁਖੀ ਅਤੇ ਸੋਹਣਾ ਜੀਵਨ ਬਤੀਤ ਕਰੇ। ਠੀਕ ਹੈ ਨਾ ਜੀ? ਅਤੇ ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ ਜੀ, ਅਤੇ ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ 'ਤੇ ਪਹੁੰਚੇ ਹੋ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਇਸ ਤਰ੍ਹਾਂ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ, ਲੰਬੀਆਂ ਉਮਰਾਂ ਬਖਸ਼ੇ, ਚੰਗੀਆਂ ਨੌਕਰੀਆਂ ਉੱਚੇ ਅਹੁਦਿਆਂ 'ਤੇ ਪਹੁੰਚਾਵੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ। ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।